ਜਿਨ੍ਹਾਂ ਲੋਕਾਂ ਦੇ ਨਾਲ ਹੋਰ ਵੀ ਉਹਨਾਂ ਨੇ ਫਰਾਡ ਕੀਤਾ, ਲੋਕਾਂ ਦੇ ਪੈਸੇ ਉਹਨਾਂ ਕੋਲੇ ਹੜੱਪੇ ਨੇ, ਉਹ ਵੀ ਸਾਡੇ ਨਾਲ ਇੱਥੇ ਸ਼ਾਮਲ ਹੋਏ ਨੇ। ਇਹ ਬਰਨਾਲੇ ਤੋਂ ਆਏ ਨੇ। ਇਹਨਾਂ ਦੇ ਨਾਲ ਵੀ ਪਰਿਵਾਰ ਉਹਨਾਂ ਦਾ ਜਿਹੜਾ ਠੱਗੀ ਦਾ ਸ਼ਿਕਾਰ ਹੋਇਆ। ਗੱਲਬਾਤ ਕਰਦੇ ਹਾਂ ਗੁੜੀਆ ਦੇ ਨਾਲ ਵੀ ਇਹਨਾਂ ਨੂੰ ਵੀ ਉਹ ਚਾਚੇ ਚ ਲੈ ਗਏ, ਇਹਨਾਂ ਨਾਲ ਠੱਗੀ ਮਾਰੀ ਗਈ ਆ। ਹਾਂਜੀ, ਕੀ ਨਾਮ ਹੈ ਤੁਹਾਡਾ?
ਰੀਆ ਗੌਤਮ।
ਅੱਛਾ, ਤੁਹਾਡੇ ਨਾਲ ਕੀ ਕਮਿਟਮੈਂਟ ਹੋਈ ਸੀ ਸਾਰੀ ਇਹਨਾਂ ਦੀ?
ਮੇਰੇ ਨਾਲ ਹੋਈ ਸੀਗੀ ਵੀ ਤੁਹਾਨੂੰ ਕੈਨੇਡਾ ਪਹੁੰਚਾਵਾਂਗੇ, ਵੀ ਪਹਿਲਾਂ ਉੱਥੇ ਜਿਹੜਾ ਦਿੱਲੀ ਵਾਲਾ ਏਜੰਟ ਹੈ ਵੀ ਉਹ ਪਹਿਲਾਂ ਪੈਸੇ ਲੈਂਦਾ, ਅਤੇ ਅਸੀਂ ਕਿਹਾ ਸੀਗਾ ਵੀ ਅਸੀਂ ਪਹਿਲਾਂ ਨਹੀਂ ਪੈਸੇ ਦੇਣੇ ਹੈਗੇ। ਉਹ ਕਹਿੰਦਾ ਵੀ ਪਹਿਲਾਂ ਪੈਸੇ ਦੇਵੋ ਵੀ ਅਸੀਂ ਤੁਹਾਨੂੰ ਪਹੁੰਚਾ ਦਾਂਗੇ, ਅਤੇ ਪਰ ਉਹਨੇ ਸਾਨੂੰ ਸਾਲ ਭਰ ਮਤਲਬ ਐਵੇਂ ਹੀ ਆਪਣੇ ਲਾਰਿਆਂ 'ਚ ਰੱਖਿਆ। ਕਦੇ ਕਹਿ ਦਿੰਦਾ ਸੀ ਤੁਹਾਡਾ ਔਫਰ ਲੈਟਰ ਆ ਗਿਆ, ਕਦੇ ਕਹਿ ਦਿੰਦਾ ਸੀ ਤੁਹਾਡਾ ਮੈਡੀਕਲ ਹੋ ਗਿਆ। ਸਾਡੇ ਵੈਸੇ ਵੀ ਕਾਗ ਕਾਗਜ਼ਾਂ ਦੇ ਵਿੱਚ ਅੱਸੀ ਨੱਬੇ ਹਜ਼ਾਰ ਰੁਪਇਆ ਵੈਸੇ ਬਰਬਾਦ ਕਰਤਾ। ਸਾਡੇ ਤੋਂ ਬਾਰਾਂ ਲੱਖ ਰੁਪਇਆ ਫੜ ਕੇ ਲੈ ਗਿਆ, ਜੋ ਕਿ ਸਾਨੂੰ ਬਿਲਕੁਲ ਵੀ ਵਾਪਸ ਨਹੀਂ ਕੀਤਾ। ਅਸੀਂ ਕੇਸ ਲਗਾਇਆ, ਫਿਰ ਉਹਦੇ ਵਿੱਚ ਸਾਨੂੰ ਛੇ ਲੱਖ ਵਾਪਸ ਦੇਤਾ। ਅਤੇ
ਅੱਛਾ, ਆਪਾਂ ਗੱਲ ਥੋੜੀ ਬ੍ਰੇਕ ਕਰਦੇ ਹਾਂ। ਜਦੋਂ ਤੁਹਾਨੂੰ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਆਪਾਂ ਨੂੰ ਪੜ੍ਹੇ ਲਿਖੇ ਹਾਂ ਸਾਰੇ ਹਨਾ, ਜਦੋਂ ਆਪਾਂ ਕਿਸੇ ਕੰਟਰੀ ਲਈ ਜਾਂਦੇ ਹਾਂ ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਵੀਜ਼ਾ ਆਉਂਦਾ, ਵੀਜ਼ਾ ਵੀ ਸਾਡੇ ਘਰ ਤੱਕ ਆਉਂਦਾ ਜੀ ਹੈ ਨਾ, ਜਾਂ ਸਾਨੂੰ ਟਰੈਵਲ ਏਜੰਟ ਦਿੰਦੇ ਨੇ, ਤਾਂ ਉਹ ਅਸੀਂ ਉਹਨੂੰ ਵੱਖ-ਵੱਖ ਥਾਵਾਂ ਤੋਂ ਜਾ ਕੇ ਚੈਕਿੰਗ ਕਰਾਉਂਦੇ ਹਾਂ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਉਸ ਵੀਜ਼ੇ ਨੂੰ ਜਾਂ ਉਸ ਟਿਕਟ ਨੂੰ ਚੈੱਕ ਕਰਾਇਆ?
ਮੇਰਾ ਤਾਂ ਵੀਜ਼ਾ ਹੀ ਨਹੀਂ ਆਇਆ ਸੀਗਾ, ਸਾਡੀ ਫਾਈਲ ਹੀ ਨਹੀਂ ਲਗਾਈ ਸੀ। ਸਾਨੂੰ ਮਤਲਬ ਗੁੰਮਰਾਹ ਕਰਦਾ ਰਹਿੰਦਾ ਸੀਗਾ ਵੀ ਅੱਜ ਤੁਹਾਡਾ ਔਫਰ ਲੈਟਰ ਆ ਜਾਊਗਾ, ਕੱਲ੍ਹ ਨੂੰ ਤੁਹਾਡੀ ਫਾਈਲ ਲਾ ਦਾਂਗੇ, ਮੈਡੀਕਲ ਕਰਵਾ ਲਓ, ਇੱਦਾਂ ਕਰਵਾ ਲਓ। ਕਦੇ ਨਾਨਾ ਜੀ ਤੋਂ ਮੇਰਿਆਂ ਤੋਂ ਬਰਨਾਲੇ ਤੋਂ ਕਦੇ ਸੱਠ ਹਜ਼ਾਰ ਪਵਾ ਲੈਂਦਾ ਸੀਗਾ। ਅਸੀਂ ਸ਼ੋਅ ਕਰਨਾ ਏਜੰਟ ਨੂੰ, ਅਸੀਂ ਉਹਨੂੰ ਵਿਸ਼ਵਾਸ 'ਤੇ ਪਾ ਦਿੰਦੇ ਸੀ, ਕਿਉਂਕਿ ਮੈਂ ਉਹਨੂੰ ਮਾਮਾ ਕਹਿੰਦੀ ਹੁੰਦੀ ਸੀ ਅਤੇ ਉਹ ਮੈਨੂੰ ਕਹਿੰਦਾ ਸੀ ਵੀ ਇਹ ਮੇਰੀ ਭਾਣਜੀ ਹੈ, ਵੀ ਮੈਂ ਫਾਈਲ ਲਗਵਾ ਕੇ ਦਊਂਗਾ। ਕਦੇ ਕਹਿ ਦਿੰਦਾ ਸੀ ਇਹਨੂੰ ਮਈ ਇਨਟੇਕ ਭੇਜ ਦਾਂਗੇ, ਕਈ ਸਤੰਬਰ ਇਨਟੇਕ। ਜਦੋਂ ਵੀਜ਼ਾ ਹੀ ਨਹੀਂ ਆਇਆ, ਅਸੀਂ ਕਿੱਥੋਂ ਚੈੱਕ ਕਰਵਾਉਂਦੇ?
ਹੂੰ ਨਹੀਂ, ਤੁਹਾਡੇ ਵਾ- ਆਪਣੇ ਵਾਸਤੇ ਵੀ ਇਹ ਇੱਕ ਆਪਾਂ ਕਹਿ ਸਮਝੇ ਜਾਂਦੇ ਹਾਂ ਕਿ ਆਪਾਂ ਨੂੰ ਵੀ ਇੱਕ ਮੂਰਖਤਾ ਕੀਤੀ ਹੈ ਨਾ। ਜਿਹੜਾ ਟਾਈਮ ਸਾਡੇ ਹੱਥ ਕੋਈ ਵੀਜ਼ਾ ਨਹੀਂ ਆਇਆ, ਉਦੋਂ ਬਾਅਦ ਹੀ ਆਫਰ ਲੈਟਰ ਆਊਗਾ, ਉਦੋਂ ਬਾਅਦ ਹੀ ਸਾਰਾ ਜਿਹੜਾ ਖੇਲ ਸ਼ੁਰੂ ਹੁੰਦਾ ਗਿਆ ਜੀ ਹੈ ਨਾ।
ਦੀਪ ਸਿੰਘ ਪੁੱਤਰ ਸ- ਜਸਵੰਤ ਸਿੰਘ ਦਿਓਲ, ਪਿੰਡ ਰੰਗੀਆਂ। ਇਸ ਦੇ ਫੈਮਿਲੀ ਰਿਲੇਸ਼ਨ ਸੀ ਮੇਰੇ ਨਾਲ। ਇਸ ਦੀ ਮਾਤਾ, ਇਸ ਦੀ ਮਾਸੀ, ਇਸ ਦਾ ਚਾਚਾ, ਬਾਪ, ਭੂਆ ਤੇ ਫੁੱਫੜ, ਫੁੱਫੜ ਜਿਹੜਾ ਕਿ ਮੂਲੋਵਾਲ ਦਾ ਸਰਪੰਚ ਹੈ, ਇਹਨਾਂ ਦਾ ਸਾਡੇ ਘਰੇ ਆਉਣਾ ਜਾਣਾ। ਇਸ ਦੀ ਸਿਸਟਰ ਦੀ ਮੈਰਿਜ 'ਚ ਵੀ ਅਸੀਂ ਗਏ ਤੇ ਇਸ ਵਿਸ਼ਵਾਸ 'ਚ ਇਸ ਨੂੰ ਪੈਸੇ ਦਿੱਤੇ ਗਏ, ਪਰ ਇਸ ਨੇ ਵਿਸ਼ਵਾਸਘਾਤ ਕਰਕੇ ਠੱਗੀ ਮਾਰੀ, ਨਾ ਤਾਂ ਫਾਈਲ ਲਗਾਈ, ਦੋ ਸਾਲ ਕੁੜੀ ਦੇ ਬਰਬਾਦ ਕਰਤੇ। ਤੇ ਆਪ ਜਦੋਂ ਅਪ- ਅ- ਅਸੀਂ ਐਪਲੀਕੇਸ਼ਨ ਦਿੱਤੀ ਡੀਸੀ ਆਪਣਾ ਬਰਨਾਲਾ, ਐਸਐਸਪੀ ਬਰਨਾਲਾ ਦੇ, ਐਸਐਸਪੀ ਬਰਨਾਲਾ ਨੇ ਐਪਲੀਕੇਸ਼ਨ ਮਾਰਕ ਕਰਕੇ ਡੀਐਸਪੀ ਸਰਦਾਰ ਗੁਰਬਚਨ ਸਿੰਘ ਕੋਲੇ ਭੇਜ ਦਿੱਤੀ। ਉਹਨਾਂ ਨੇ ਛੇ ਲੱਖ ਇਸ ਤੋਂ ਵਾਪਸ ਕਰਵਾ ਦਿੱਤਾ। ਸੱਤ ਲੱਖ ਦਾ ਇਸ ਨੇ ਚੈੱਕ ਦੇ ਦਿੱਤਾ, ਬਲੈਂਕ ਚੈੱਕ ਵਿਦਆਊਟ ਡੇਟ।
ਤੇ ਉਸ ਤੋਂ ਬਾਅਦ ਫਿਰ ਇਹ ਆਨਾਕਾਨੀ ਜਦੋਂ ਕਰਨ ਲੱਗਿਆ, ਦੁਬਾਰਾ ਐਪਲੀਕੇਸ਼ਨ ਦਿੱਤੀ, ਉਹ ਡੀਐਸਪੀ ਡੀ ਸਰਦਾਰ ਗਮਦੂਰ ਸਿੰਘ ਦੇ ਕੋਲੇ ਗਈ। ਉੱਥੇ ਇਸ ਨੇ ਆਪਣੇ ਬਿਆਨ ਦਰਜ ਕਰਵਾਏ ਕਿ ਮੈਂ ਇੱਕ ਲੱਖ ਰੁਪਏ ਦੇ ਹਿਸਾਬ ਨਾਲ ਇਹਨਾਂ ਨੂੰ ਪੈਸੇ ਪੂਰੇ ਕਰ ਦੂੰਗਾ ਜਿਹੜੇ ਸੱਤ ਲੱਖ ਰਹਿੰਦੇ ਨੇ। ਉਸ ਤੋਂ ਬਾਅਦ ਇਹ ਬੰਦਾ ਰੂਪੋਸ਼ ਹੋ ਗਿਆ। ਇਸ ਦੇ ਪੇਰੈਂਟਸ ਨੂੰ ਪੁੱਛਣ ਤੇ ਇਹ ਕਹੇ, ਇਹ ਬਸ ਉਹਨਾਂ ਦਾ ਇੱਕੋ ਹੀ ਜਵਾਬ ਹੈ ਕਿ ਅਸੀਂ ਤਾਂ ਬੇਦਖਲ ਕੀਤਾ ਪਿਆ, ਸਾਨੂੰ ਪਤਾ ਨਹੀਂ।
ਤੁਸੀਂ ਉਹ ਬੇਦਖਲੀ ਦੇ ਨੋਟ ਦੇਖਿਆ ਨਾ ਕੋਲੇ?
ਨਹੀਂ, ਅਸੀਂ ਕਿਹਾ ਵੀ ਪਰ ਇਹ ਦਿਖਾ ਨਹੀਂ ਸਕੇ ਜੀ।
ਅਸਾਂ ਤੁਹਾਡੀ ਬੇਟੀ ਦੀ ਮੈਰਿਜ ਹੋਈ ਹੈ? ਬੇਟੀ ਦੀ ਬੇਟੀ ਹੈ?
ਬੇਟੀ ਨਹੀਂ ਜੀ, ਬੇਟੀ ਦੀ ਬੇਟੀ ਹੈ ਜਿਸ ਨੂੰ ਕੈਨੇਡਾ ਭੇਜਣਾ ਸੀ, ਇਸ ਦੀ ਮੈਰਿਜ ਨਹੀਂ ਹੋਈ।
ਤੁਹਾਡੀ ਦੋਹਤੀ ਲੱਗਦੀ ਹੈ ਜੀ?
ਮੇਰੀ ਦੋਹਤੀ ਲੱਗਦੀ ਹੈ ਜੀ।
ਅਸਾਂ ਗੱਲ ਕਰਦੇ ਹਾਂ, ਜਦੋਂ ਘਰ 'ਚ ਇਦਾਂ ਦੇ ਹਾਲਾਤ ਪੈਦਾ ਹੁੰਦੇ ਆ ਤਾਂ ਤੁਹਾਡੀ ਪੋਤੀ ਦੇ ਦੋਹਤੀ ਦੇ ਘਰ 'ਚ ਇਹ ਲੜਾਈ ਝਗੜਾ ਵੀ ਹੋ ਸਕਦਾ ਜੀ?
ਜੀ। ਲੜਾਈ ਝਗੜਾ ਤਾਂ ਨਹੀਂ ਮਤਲਬ ਹੋਇਆ, ਪਰ ਮੇਰਾ ਜਵਾਈ ਹੈ ਜਿਹੜਾ, ਉਹ ਤਾਂ ਇਹ ਕਹਿੰਦਾ ਵੀ ਡੈਡੀ ਪੈਸੇ ਦੇ ਦੇਵੇ ਜਾਂ ਉਹਨਾਂ ਤੋਂ ਦਬਾ ਦੇਵੇ।
ਵੀ ਕੋਈ ਵੀ ਇੱਕ ਘਾਟਾ ਪੂਰਾ ਕਰੇ।
ਹਾਂਜੀ, ਕੋਈ ਵੀ ਇੱਕ ਘਾਟਾ ਪੂਰਾ ਕਰੇ।
ਜਿਹੜੇ ਪਰਿਵਾਰ ਨੂੰ ਦਿੱਕਤਾਂ ਤਾਂ ਗੁਜ਼ਰਨਾ ਪਿਆ ਜੀ।
ਹਾਂਜੀ, ਬਹੁਤ ਦਿੱਕਤਾਂ 'ਚ ਮਤਲਬ ਮਾਨਸਿਕ ਪਰੇਸ਼ਾਨੀ ਬਹੁਤ ਇਹਨਾਂ ਨੂੰ ਝੱਲਣੀ ਪਈ ਹੈ।
ਅਜੇ ਵੀ ਟਰੀਟਮੈਂਟ ਚੱਲ ਰਿਹਾ ਜੀ ਮੇਰੇ ਹਸਬੈਂਡ ਦਾ, ਡਾਕਟਰ ਪ੍ਰਤੀਕ ਸ਼ਰਮਾ ਨੇ ਸਾਈਕੈਟ੍ਰਿਸਟ ਉੱਥੇ ਸੰਗਰੂਰ ਜੀ।
ਤੁਸੀਂ ਉਹਨਾਂ ਦੇ ਮਾਤਾ ਜੀ ਬੇਟੀ ਦੇ?
ਹਾਂਜੀ, ਮੈਂ ਇਹਦੀ ਮਦਰ ਹਾਂ ਜੀ। ਹਸਬੈਂਡ ਦਾ ਮੇਰੇ ਟਰੀਟਮੈਂਟ ਚੱਲਦਾ ਜੀ, ਦੋ ਉਹਨਾਂ ਦੇ ਚੂਲੇ ਆਪਰੇਟ ਹੋਏ ਨੇ ਪੀਜੀਆਈ ਚੋਂ ਜੀ, ਦੋ ਹਰਨੀਆਂ ਦੇ ਆਪਰੇਸ਼ਨ ਹੋਏ ਨੇ। ਮੈਂ ਆਪਣੇ ਗਹਿਣੇ ਵੇਚ ਕੇ ਦਿੱਤੇ ਸੀ ਜੀ ਪੈਸੇ। ਹੁਣ ਉਹ ਤਾਂ ਮੈਨੂੰ ਉਹ ਕਰਦੇ ਨੇ, ਕਹਿੰਦੇ ਵੀ ਪੈਸੇ ਵੀ ਤੇਰੇ ਮਾਂ-ਬਾਪ ਤੋਂ ਦਵਾ ਜਾਂ ਜਿਵੇਂ ਮਰਜ਼ੀ ਦਵਾ। ਲੱਖ ਦੋ ਲੱਖ ਹੁੰਦਾ, ਕਹਿੰਦੇ ਚਲੋ ਬੰਦਾ ਕਹਿ ਦਿੰਦਾ ਵੀ ਗਿਆ ਜੀ, ਹੁਣ ਇੰਨੀ ਅਮਾਊਂਟ ਦਾ ਕੀ ਕਰੀਏ। ਹੁਣ ਤੁਹਾਨੂੰ ਪਤਾ ਜੀ ਸਹੁਰੇ ਪਰਿਵਾਰ 'ਚ ਕੱਟਣਾ ਕਿੰਨਾ ਔਖਾ, ਸਭ ਦੀ ਜੇਠ ਜਠਾਣੀਆਂ ਦੀ ਸੁਣਨੀ ਪੈਂਦੀ ਆ ਜੀ।
ਹੁਣ ਮੰਗ ਕੀ ਕਰਦੇ ਹੋ?
ਮੰਗ ਜੀ ਉਹ ਪੈਸੇ ਦੀ ਮੰਗ ਕਰਦੇ ਨੇ, ਤਾਂ ਹੀ ਅੱਗੇ ਮੈਂ ਬੱਚੇ ਦਾ ਕੁਛ ਕਰ ਸਕਦੀ ਹਾਂ ਜੀ, ਉਹਦਾ ਤਾਂ ਫਿਊਚਰ ਬੇਕਾਰ ਆ। ਦੋ ਢਾਈ ਲੱਖ ਆ ਜੀ।
ਮੰਗ ਤਾਂ ਇਹੀ ਹੈ, ਮੰਗ ਤਾਂ ਇਹੀ ਹੈ ਜੀ ਵੀ ਸਾਡੀ ਜਿਹੜੀ ਰਕਮ ਗਈ ਵੀ ਅਮੂਲ, ਉਹ ਜੇ ਵਾਪਸ ਹੋ ਜਵੇ, ਸਾਨੂੰ ਕੋਈ ਕਿਸੇ ਨਾਲ ਹੋਰ ਸ਼ਿਕਾਇਤ ਨਹੀਂ।
ਆਪਣੇ ਪੈਸੇ ਤੱਕ ਮਤਲਬ ਹੈ ਜੀ।
ਆਪਣੇ ਪੈਸੇ ਤੱਕ ਮਤਲਬ ਹੈ, ਉਹ ਪੈਸਾ ਮੇਰੀ ਬੇਟੀ ਦਾ ਮਿਲ ਜਵੇ, ਹੋਰ ਸਾਨੂੰ ਕੋਈ ਕਿਸੇ ਨਾਲ ਰੌਲਾ ਨਹੀਂ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਇਸ ਵੇਲੇ ਐਪਲੀਕੇਸ਼ਨ ਸੀ ਆਈ ਏ ਸਟਾਫ ਬਰਨਾਲਾ ਦੇ ਵਿੱਚ ਵੀ ਦਿੱਤੀ ਹੋਈ ਹੈ ਇਸੇ ਸਬੰਧ ਵਿੱਚ।
ਠੀਕ ਹੈ, ਉਹਨਾਂ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਉਹਨਾਂ ਵੱਲੋਂ ਹਜੇ ਤੱਕ ਕੋਈ ਸਾਨੂੰ ਕੁਝ ਨਹੀਂ ਕਿਹਾ ਗਿਆ ਜੀ।
ਹਾਂਜੀ,
ਕੋਈ ਰਿਸਪੌਂਸ ਨਹੀਂ ਮਿਲਿਆ ਸਾਨੂੰ ਉੱਥੋਂ ਵੀ ਜੀ।
ਠੀਕ ਹੈ। ਇਹ ਸੀਗੇ ਸਾਡੇ ਨਾਲ ਬਰਨਾਲਾ ਵਾਸੀ ਦੇ ਪੀੜਤ ਪਰਿਵਾਰ, ਜਿਨ੍ਹਾਂ ਦੇ ਨਾਲ ਵੀ ਇਸੇ ਤਰ੍ਹਾਂ ਹੀ ਠੱਗੀ ਦੀ ਲਪੇਟ ਵਿੱਚ ਆਏ ਨੇ। ਅੱਜ ਰੰਗੀਆ ਪਿੰਡ ਆਏ ਨੇ ਵੀ ਸ਼ਾਇਦ ਸਾਡੇ ਨਾਲ ਵੀ ਜਿਹੜੀ ਕਮਿਟਮੈਂਟ ਹੋਈ ਸੀ ਉਹਦੇ ਪੈਸੇ ਵਾਪਸ ਮਿਲ ਜਾਣਗੇ। ਪਤਾ ਨਹੀਂ ਐਸੇ ਕਿੰਨੇ ਪਰਿਵਾਰ ਨੇ, ਪਤਾ ਨਹੀਂ ਐਸੇ ਕਿੰਨੇ ਘਰ ਨੇ ਜਿਹੜੇ ਕਿ ਇਹਨਾਂ ਟਰੈਵਲ ਏਜੰਟਾਂ ਦੀ ਲਪੇਟ ਵਿੱਚ ਆਏ ਨੇ। ਦੇਖਣਾ ਇਹ ਆ ਕਿ ਇਹਨਾਂ ਦੇ ਨਾਲ ਜਾਂ ਬਜੀਤ ਕਿਆ ਨਾਲ ਜਿਹੜੀ ਇਹ ਮਤਲਬ ਲੁੱਟ, ਮਤਲਬ ਉਹਨਾਂ ਵੱਲੋਂ ਟਰੈਵਲ ਏਜੰਟਾਂ ਵੱਲੋਂ ਵੱਡੀ ਮੋਟੀ ਠੱਗੀ ਮਾਰੀ ਗਈ ਆ, ਵੀ ਇਹਨਾਂ ਦੇ ਪੈਸੇ ਵਾਪਸ ਕਰਨਗੇ ਜਾਂ ਨਹੀਂ ਕਰਨਗੇ, ਜਾਂ ਫਿਰ ਸਾਡੀ ਵੀਡੀਓ ਨੂੰ ਦੇਖਣ ਵਾਲਾ ਪ੍ਰਸ਼ਾਸਨ ਜਾਂ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰਨਗੇ ਜਾਂ ਨਹੀਂ। ਇਸੇ ਤਰ੍ਹਾਂ ਜਿਵੇਂ ਅੱਜ ਇਹਨਾਂ ਦਾ ਜਿਹੜਾ ਧਰਨਾ ਜਾਰੀ ਚੱਲ ਰਿਹਾ ਹੈਗਾ, ਤਾਂ ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਨਵੇਂ ਨਵੇਂ ਅਪਡੇਟ ਲੈ ਕੇ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਵਾਂਗੇ। ਸਾਡੀ ਹਰ ਵੀਡੀਓ ਦੇਖਣ ਲਈ ਸਾ- ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ। ਇਸੇ ਤਰ੍ਹਾਂ ਹੀ ਨਵੀਂ ਵੀਡੀਓ ਲੈ ਕੇ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।